ਚਲੋ ਭਾਈ, ਹੁਕਮ ਮੇਰੇ ਬਾਬੇ ਦਾ। ਪੁੱਛ ਫੇਰ ਹੋਵੇ ਰਾਜਸਥਾਨ ਦੀ, ਪੁੱਛ ਹੋਵੇ ਉਹਦੀ ਘਰੋਂ ਕੋਈ ਜੀ ਬਾਹਰ ਗਿਆ ਹੋਵੇ ਭਾਈ, ਜੀ ਘਰੇ ਨਾ ਹੋਵੇ। ਆਪਣੀ ਹੈ ਜੀ ਥ੍ਰੀ ਐਲ ਸੀ ਤੇ ਤਿੰਨ ਐਲ ਸੀ ਹੈ। ਅੱਛਾ, ਪਹਿਲਾਂ ਮੈਂ ਕਿਹਾ ਥ੍ਰੀ ਐਲ ਸੀ ਕਹਿੰਦਾ ਤਿੰਨ ਐਲ ਸੀ, ਮੈਂ ਕਿਹਾ ਤਿੰਨ ਐਲ ਸੀ, ਕਹਿੰਦਾ ਨਹੀਂ ਥ੍ਰੀ ਐਲ ਸੀ ਹੈ। ਸਾਡੀ ਸਾਡੀ ਦੋਵਾਂ ਜੀਆਂ ਵਾਲੀ ਗੱਲ ਹੈ ਤੇਰੀ ਤਾਂ। ਮੈਂ ਫੜਾਤਾ ਪੰਤਾਲੀ ਸੌ ਰੁਪਈਆ ਇਹਨੂੰ ਇੱਕਦਮ। ਮੈਂ ਵੀ ਪੈਸੇ ਗਿਣ, ਮੈਂ ਪੰਤਾਲੀ ਸੌ ਫੜਾਇਆ, ਕਹਿੰਦੀ ਨਾ ਚਾਰ ਹਜ਼ਾਰ ਪੰਜ ਸੌ ਹੈ। ਮੈਂ ਕਿਹਾ ਆਪਾਂ ਨੂੰ ਤਾਂ ਪੰਤਾਲੀ ਸੌ ਪੂਰਾ ਕਰਕੇ ਦੇ ਬਾਈ। ਕਹਿੰਦੀ ਤੂੰ ਹੈਗਾ ਹੀ ਚਾਰ ਹਜ਼ਾਰ ਪੰਜ ਸੌ ਹੈ। ਸਾਡਾ ਵੀਹ ਪੱਚੀ ਮਿੰਟ ਬਹਿਸ ਚੱਲੀ ਗਈ। ਹੋਰ ਚਲੀਏ ਤੇਰੇ ਪਿੰਡ ਫਿਰ। ਹਾਂਜੀ ਚਲੋ ਜੀ। ਪੁੱਛਣਾ ਛੋਟੇ ਭਾਈ ਘਰ ਦੀ ਖਾਤਰ ਵੀ ਘਰ 'ਚ ਕੀ ਨੁਕਸ ਬਣ ਗਿਆ, ਕੀ ਕੁੰਡੀ ਬਣ ਗਈ, ਕਿਸੇ ਨੇ ਕੁਛ ਕਰਤਾ ਤਾਂ ਪਤਾ ਲੱਗੇ, ਕਿ ਰੱਬੀ ਰੋਗ ਬਣ ਗਿਆ ਤਾਂ ਪਤਾ ਲੱਗੇ, ਜਾਂ ਕੋਈ ਦੇਵਤਾ ਰੁੱਸ ਗਿਆ ਤਾਂ ਪਤਾ ਲੱਗੇ। ਇਹੀ ਤੇਰਾ ਪਿੰਡ ਰੋਡ ਦੇ ਉੱਤੇ ਹੀ ਹੈ, ਹੈ ਆਪਣੇ ਵਾਲਾ ਪਿੰਡ ਹੀ ਹੈ ਇਹਦਾ। ਫਿਰ ਤੇਰੇ ਘਰੇ ਤਾਂ ਗਿਆ ਮੈਂ, ਉਹ ਤਾਂ ਰੋਡ ਦੇ ਉੱਤੇ ਹੀ ਹੈ। ਤੇਰਾ ਘਰੋਂ ਤੂੰ ਗਾਂਹ ਹੈ। ਖੜ ਜਾ, ਮੈਂ ਤਾਂ ਗਾਂਹ ਪੁੱਛਿਆ ਵੀ ਅੱਗੇ ਹੈ। ਨਹੀਂ ਜੇ ਮੈਂ ਇਧਰੋਂ ਫਾਜ਼ਿਲਕਾ ਵਾਲੇ ਪਾਸੇ ਤੋਂ ਜਾਵਾਂ ਆਹੋ ਤੇ ਫਿਰ ਮੈਨੂੰ ਤਾਂ ਪੁੱਛ ਮੈਂ ਕਿੱਧਰ ਦੀ ਜਾਈ ਜਾਂਦਾ। ਮੈਂ ਤਾਂ ਆਪਦੇ ਵਾਲੇ ਪਾਸੇ ਦੀ ਜਾਊਂ, ਤੂੰ ਰਾਜਸਥਾਨ ਵਾਲੇ ਪਾਸੇ ਦੀ ਜਾਈ ਜਾਂਦਾ। ਅੱਗੇ ਜਾ ਕੇ ਹੈ, ਐਸਾ ਹੱਥ ਹੈ ਖੁੱਲਾ ਜਾ ਤੁਹਾਡਾ ਹੀ ਹੈ, ਮਗਰ ਜੁੜਵੇਂ ਕਮਰੇ ਇਹੀ ਆ।
ਤੈਥੋਂ ਕੀ ਓਲਾ, ਹਾਂ ਤੈਥੋਂ ਕੀ ਓਲਾ,
ਹੋ ਤੈਥੋਂ ਕੀ ਓਲਾ, ਹੋ ਤੈਥੋਂ ਕੀ ਓਲਾ,
ਤੈਥੋਂ ਕੀ ਓਲਾ, ਤੈਥੋਂ ਕੀ ਓਲਾ।
ਤੈਥੋਂ ਕੀ ਓਲਾ।
ਸਾਹਮਣੇ ਕਮਰੇ, ਇੱਧਰਲੇ ਕਮਰੇ 'ਚ ਸਮਾਨ ਪਿਆ ਹੈ।
ਤੇਰਾ ਸਮਾਨ ਇੱਧਰ ਜਾਦੇ ਪਿਆ। ਅੱਜ ਨੂੰ ਪੇਟੀ ਕਹਿੰਦੇ ਹੁੰਦੇ, ਇਹ ਕਿੱਧਰ ਪਈ ਹੈ? ਤੇਰੇ ਵਿਆਹ ਵਾਲੀ ਕਿੱਧਰ ਪਈ ਹੈ? ਤੇ ਫਿਰ ਮੈਂ ਤਾਂ ਉੱਧਰ ਹੀ ਵੜੂੰਗਾ। ਮੈਂ ਵਿਆਹ ਵਾਲੀ ਪੇਟੀ ਕਿਉਂ ਭਾਲੀ ਹੈ? ਮਸਲਾ ਵਿਆਹ ਦਾ ਹੀ ਹੈ। ਹੈਂ, ਉਹ ਮਸਲਾ ਪੇਟੀ ਦਾ ਹੀ ਹੈ, ਪੇਟੀ ਦਾ ਮਸਲਾ ਹੀ ਹੈ। ਖੜ ਜਾ, ਪਹਿਲਾਂ ਪੁੱਛਦਾ ਕਰ ਲਈਏ, ਕਿਰਪਾ ਵੀ ਕਰ ਦਿਆਂਗੇ। ਆ ਫਿਰ ਜੇ ਪੁੱਛ ਕੱਲੀ ਕਿਰਪਾ ਕਰਾਉਣੀ ਤਾਂ ਫਿਰ ਮੈਂ ਉਹਦਾ ਬਚਨ ਲੈ ਲੈਣਾ, ਫਿਰ ਪੁੱਛ ਬੰਦ ਕਰ ਦਿੰਦੇ ਆ। ਆ ਫਿਰ ਆਪਣੇ ਮੇਰੇ ਕਿਹੜਾ ਨਹੀਂ ਮਗਰ ਪਿਆ ਕਿਉਂ ਬਾਪੂ? ਬਾਬੇ ਨੇ ਪੇਟੀ ਖੋਲ ਲਈ, ਪਰ ਪੇਟੀ ਦੇ ਵਿੱਚ ਬੁਰਾ ਹਾਲ ਹੋਇਆ ਪਿਆ ਹੈ। ਹੋਰ ਹੁਣ ਤੇ ਸਫਾਈ ਨੂੰ ਵੀ ਬੁਰਾ ਹਾਲ ਹੁੰਦਾ ਹੋਇਆ ਪਿਆ ਨਾ। ਕਹਿੰਦਾ ਕੱਲੀ ਪੇਟੀ ਦਾ ਨਹੀਂ, ਤੇਰਾ ਵੀ ਬੁਰਾ ਹਾਲ ਹੋਇਆ ਪਿਆ ਸਫਾਈ ਨੂੰ। ਸਫਾਈ ਤੇਰੀ ਵੀ ਨਹੀਂ ਹੋਈ, ਬਹੁਤ ਟਾਈਮ ਹੋ ਗਿਆ ਹੈ। ਹਾਂਜੀ ਕਹੋ ਜੀ। ਬਾਬਾ ਕਹਿੰਦਾ ਘਰ ਉੱਜੜ ਗਿਆ। ਬੋਲ ਵੀਰੇ, ਨਾ ਘਰ ਦਾ ਨਾ ਘਾਟ ਦਾ। ਕਿਉਂ ਸੁਣਿਆ? ਇਹ ਮੁੰਡਾ ਉਹੀ ਨਾ ਪਹਿਲਾਂ ਆਇਆ ਸੀ ਆਪਣੇ ਕੋਲੇ, ਉਹੀ ਹੈ। ਉਹਦੇ ਪੁੱਛ ਨਹੀਂ ਕੱਢੀ ਸੀ ਹਨਾ ਦੀ। ਜਿਉਂਦੇ ਰਹੋ। ਅੱਜ ਲੋਟ ਆ ਗਿਆ ਮੇਰੇ ਕੋਲ। ਇੱਕ ਗੱਲ ਦੱਸੀ ਮੈਨੂੰ ਫਿਰ, ਗੱਲ ਸਵਾਦ ਵਾਲੀ ਆ, ਝੂਠ ਨਹੀਂ ਮਾਰਨਾ, ਬਾਬੇ ਦਰਬਾਰ ਤੇ ਖੜਾ। ਮੈਂ ਤਾਂ ਝੂਠ ਮਾਰਦਾ ਨਹੀਂ, ਮੇਰੀ ਪੁੱਛ ਨਾ ਨਿਕਲੂ, ਮੇਰੀ ਕਲੰਗੀ ਨੀਵੀਂ ਨਹੀਂ ਹੁੰਦੀ। ਮੈਂ ਤਾਂ ਅਰਦਾਸ ਕਰਦਾ ਵੀ ਕਹਿਣਾ ਹੋਣਾ ਮੇਰਾ ਕੁਝ ਨਹੀਂ, ਗਰੀਬ ਦਾ ਜਾਣਾ ਲਾਜ ਲੱਗਣੀ ਤੇਰੇ ਨਾਮ ਨੂੰ। ਜੇ ਕਿਸੇ ਦੀ ਅਰਦਾਸ ਵੀ ਕਰਾਂ ਵੀ ਤੇਰੇ ਨਾਮ ਨੂੰ ਲਾਜਾਂ, ਮੈਨੂੰ ਕੌਣ ਪੁੱਛਦਾ ਹੈ? ਜਦੋਂ ਦਾ ਇੱਥੇ ਹੋ ਕੇ ਗਿਆ, ਉਸ ਤੋਂ ਬਾਅਦ ਕੋਈ ਫਰਕ ਪਿਆ? ਫਰਕ ਪਿਆ ਹੈ? ਕਿੰਨੇ ਪੈਸੇ? ਉਹ ਜਿਉਂਦਾ ਰਿਹਾ। ਫੇਰ ਬਣ ਗਈ ਗੱਲ। ਕਹੋ ਜੀ।
ਤੈਥੋਂ ਕੀ ਓਲਾ, ਤੈਥੋਂ ਕੀ ਓਲਾ,
ਹੋ ਤੈਥੋਂ ਕੀ ਓਲਾ, ਤੈਥੋਂ ਕੀ ਓਲਾ,
ਤੈਥੋਂ ਕਾਹਦਾ ਪਰਦਾ ਵੇ।
ਹੋ ਤੈਥੋਂ ਕੀ ਓਲਾ, ਤੈਥੋਂ ਕਾਹਦਾ ਪਰਦਾ ਵੇ।
ਘਰ ਉੱਜੜ ਗਿਆ, ਘਰ ਵਾਲੀ ਘਰੇ ਹੈ ਨਹੀਂ, ਰੁੱਸ ਕੇ ਗਈ ਵੀ ਹੈ। ਹੈ ਨਿੱਕੀ ਨਿੱਕੀ ਗੱਲ ਦਾ ਕਲੇਸ਼ ਹੈ, ਰੌਲਾ ਪੈਂਦਾ ਸੀ ਮਾਂ ਪਿਓ ਪਿੱਛੇ। ਚਲੋ ਚੱਕ ਲਓ, ਆਹੀ ਰੌਲੇ ਵਾਲੇ ਹੁੰਦੇ। ਮੈਂ ਤਾਂ ਵੈਸੇ ਛੱਟਿਆ, ਤੋਹਫਾ ਹੀ ਛੱਟਿਆ।
ਸਰਦਾਰ ਪ੍ਰਗਟ ਸਿੰਘ।
ਹਾਂਜੀ ਬਾਬਾ ਜੀ।
ਕਿਹਦਾ ਨਾਂ ਹੈ?
ਮੇਰਾ ਹੀ।
ਕਹੋ ਜੀ, ਬਣ ਗਈ ਗੱਲ ਫਿਰ। ਹਾਂਜੀ
ਤੋਂ ਕੀ ਓਲਾ ਆ, ਤੈਥੋਂ ਕੀ ਓਲਾ,
ਹੋ ਤੈਥੋਂ ਕੀ ਓਲਾ, ਹੋ ਤੈਥੋਂ ਕੀ ਓਲਾ,
ਤੈਥੋਂ ਕਾਹਦਾ ਪਰਦਾ ਵੇ।
ਹੋ ਤੈਥੋਂ ਕੀ ਓਲਾ, ਤੈਥੋਂ ਕਾਹਦਾ ਪਰਦਾ ਵੇ।
ਵੀਰੇ, ਕਸੂਰ ਤੇਰਾ ਨਹੀਂ ਨਾ ਉਹਦਾ, ਕਸੂਰ ਤਾਂ ਘਰ ਦੇ ਵਿੱਚ ਵੱਡੀ ਪਰੇਸ਼ਾਨੀ ਬਣੀ ਪਈ ਆ, ਬਹੁਤ ਵੱਡੀ। ਮੈਨੂੰ ਇੱਕ ਗੱਲ ਦੱਸੀ ਵੀਰੇ, ਝੂਠ ਨਹੀਂ ਮਾਰਨਾ।
ਹਾਂਜੀ।
ਵੀਰੇ, ਮੈਂ ਕਿੱਥੋਂ ਸਿੱਖ ਗਿਆ? ਹਾਂ, ਜਿਵੇਂ ਮੈਨੂੰ ਕਸਰ ਹੁੰਦੀ ਆ, ਆਪਣੇ ਕਿਹਨੂੰ ਹੁੰਦੀ ਸੀ ਛੋਟੇ ਭਾਈ?
ਮੇਰੀ ਮੰਮੀ ਨੂੰ ਤੇ ਮੇਰੀ ਭੈਣ ਨੂੰ ਹੁੰਦੀ ਸੀ।
ਹੈ?
ਮੈਨੂੰ ਵੀ ਹੋ ਜਾਂਦੀ, ਮੇਰੀ ਮੰਮੀ ਨੂੰ।
ਤੈਨੂੰ ਵੀ, ਤੇਰੀ ਭੈਣ ਨੂੰ ਵੀ, ਤੇਰੀ ਮੰਮੀ ਨੂੰ ਵੀ।
ਅੱਜ ਤੋਂ ਚਾਰ ਪੰਜ ਸਾਲ ਪਹਿਲਾਂ।
ਉਹ ਤਾਂ ਮੈਂ ਭਾਲ ਲੂੰ। ਹੁੰਦੀ ਸੀਗੀ। ਪੀਰਾਂ ਨੂੰ ਮੰਨਦੇ ਆ?
ਨਹੀਂ ਬਾਬਾ ਜੀ, ਨਹੀਂ।
ਕਿਸੇ ਨੂੰ ਨਹੀਂ ਮੰਨਦੇ?
ਨਹੀਂ ਬਾਬਾ ਜੀ।
ਪਹਿਲਾਂ ਵੀ ਨਹੀਂ ਮੰਨਦੇ ਸੀ?
ਨਹੀਂ ਮੰਨਦੇ।
ਪੱਕੀ ਗੱਲ ਹੈ? ਵੇਖ ਲਾ।
ਨਹੀਂ ਮੰਨਦੇ ਬਾਬਾ ਜੀ, ਮੁੜ ਤੋਂ ਨਹੀਂ ਮੰਨਦੇ ਅਸੀਂ।
ਤੇਰੇ ਸਹੁਰੇ ਵੀ ਨਹੀਂ ਮੰਨਦੇ?
ਉਹ ਮੰਨਦੇ ਆ ਜੀ।
ਹਾਂਜੀ, ਕਹੋ ਜੀ ਫਿਰ।
ਤੈਨੂੰ ਪਤਾ ਮੈਨੂੰ ਤੇਰੇ ਇੱਕ ਪਲ ਨਹੀਂ ਉਹ ਸਰਦਾ ਵੇ।
ਤੈਨੂੰ ਪਤਾ ਹੈ ਬਿਨ ਤੇਰੇ ਇੱਕ ਪਲ ਨਹੀਂ ਉਹ ਸਰਦਾ ਵੇ।
ਤੇਰੇ ਦਰ ਤੇ ਆ ਗਿਆ,
ਤੇਰੇ ਦਰ ਤੇ ਆ ਗਿਆ, ਤੇਰੇ ਦਰ ਤੇ ਆ ਗਿਆ,
ਦੇ ਦੇ ਹੋਰ ਦਲੇਰੀ ਵੇ।
ਤੇਰੇ ਦਰ ਤੇ ਆ ਗਿਆ।
ਸਭ ਤੋਂ ਪਹਿਲੇ ਨੰਬਰ ਤੇ ਇੱਕ ਜਨਾਨੀ ਮਰ ਗਈ, ਕਹਿੰਦੀ ਬਾਬਾ ਮੈਂ ਇਹਨਾਂ ਦੇ ਘਰੇ ਫਿਰਦੀ ਆ।
ਜਨਾਨੀ ਬਾਬਾ ਜੀ, ਉਹ ਸਾਡੇ ਪਰਿਵਾਰ ਚੋਂ ਆ ਕਿ ਉਹਨਾਂ ਦੇ ਪਰਿਵਾਰ ਚੋਂ?
ਇਹਨਾਂ ਦੇ ਪਰਿਵਾਰ ਜਿਹੜਾ ਕੌਲਾ ਲੈ ਖੜਾ।
ਨਹੀਂ, ਜਨਾਨੀ ਦੇ ਇੱਕ ਸਾਡੀ ਭੈ-
ਇੱਥੋਂ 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 ਤੁਹਾਡਿਓ
ਇੱਕ ਮੇਰੀ ਆਂਟੀ ਮਰੀ ਵੀ ਆ, ਮੇਰੀ ਚਾਚੀ ਮਰੀ ਵੀ ਆ।
ਹੈ। ਚਲੋ, ਇੱਕ ਨੁਕਸ ਬਣਾਉਂਦੀ ਆ ਇਹ ਘਰ ਦੇ ਵਿੱਚ, ਕਹਿੰਦੀ ਬਾਬਾ ਮੈਂ ਵਲੇਟਾ ਮਾਰ ਲੈਣੀ ਐ ਕਰਕੇ ਪੂਰਾ ਫੁੱਲ।
ਹਾਂਜੀ।
ਗੱਲ ਸਮਝ ਆ ਗਈ? ਦੂਜਾ ਸੁਪਨੇ 'ਚ ਪੁਲਿਸ ਕਿਹਨੂੰ ਦੀਂਦੀ ਸੀ ਸੁਣਿਆ?
ਪੁਲਿਸ ਮੇਰੀ ਮੰਮੀ ਨੂੰ।
ਕਹੋ ਜੀ ਵੱਜੋ ਜੀ, ਫਿਰ ਬਣ ਗਈ ਗੱਲ।
ਅੱਖੀਆਂ ਲੜ ਗਈਆਂ,
ਅੱਖੀਆਂ ਲੜ ਗਈਆਂ,
ਡੁੱਬਦੀ ਤਰ ਗਈਆਂ।
ਅੱਖੀਆਂ ਲੜ ਗਈਆਂ, ਡੁੱਬਦੀ ਤਰ ਗਈਆਂ।
ਫਿਰ ਇੱਕ ਗੱਲ ਹੋਰ ਦੱਸ ਛੋਟੇ ਭਾਈ ਮੈਨੂੰ, ਆ ਕੋਈ ਦਿਮਾਗ ਤੇ ਬੋਝ ਜਿਹਾ ਵੀ ਬਣ ਗਿਆ ਸੀ ਕਿਸੇ ਦੇ?
ਨਹੀਂ ਬਾਬਾ ਜੀ, ਦਿਮਾਗ 'ਤੇ ਬੋਝ ਤਾਂ ਨਹੀਂ ਬਣਿਆ ਕਿਸੇ ਦੇ।
ਹੈ?
ਮੇਰੀ ਮੇਰੀ ਹੁਣ ਹੁਣ ਮਹੀਨੇ ਦਾ ਬਣਿਆ ਪਿਆ, ਵੈਸੇ ਕਿਸੇ ਦਾ ਨਹੀਂ ਬਣਿਆ ਬਾਬਾ ਜੀ।
ਇੱਕ ਰੌਲਾ ਪੀਰ ਮਲੇਰਕੋਟਲੇ ਵਾਲੀ ਸਰਕਾਰ ਦਾ ਦੱਸਿਆ ਜੀ।
ਆਪਾਂ ਤਾਂ ਮੰਨਦੇ ਨਹੀਂ ਬਾਬਾ ਜੀ।
ਮੈਂ ਤਾਂ ਕਿਹਾ ਹੀ ਨਹੀਂ ਤੂੰ ਮੰਨਦਾ, ਮੈਨੂੰ ਪਹਿਲਾਂ ਪਤਾ ਲੱਗ ਗਿਆ।
ਹਾਂਜੀ।
ਇਹ ਫੜ ਲੈਂਦਾ ਕੁਆਰੀ ਕੁੜੀ ਨੂੰ। ਤੇਰੇ ਨਾਨਕੇ ਮੰਨਦੇ ਸੀ?
ਨਹੀਂ, ਨਾਨਕੇ ਨਹੀਂ ਮੰਨਦੇ ਪੀਰਾਂ ਨੂੰ।
ਹੈ?
ਨਹੀਂ ਮੰਨਦੇ ਜੀ।
ਜੱਦੀ ਪਿੰਡ ਇਹੀ ਹੈ?
ਨਹੀਂ, ਮੁਕਤਸਰ।
ਆਹੀ ਮੁਕਤਸਰ?
ਹਾਂਜੀ।
ਇੱਥੇ ਆਇਆ ਮੁਕਤਸਰ ਕਦੇ ਤੂੰ?
ਆਉਂਦੀ ਰਹਿੰਦੀ ਜੀ ਇੱਥੇ, ਮੇਰੇ ਤਾਏ ਚਾਚੇ ਤਾਏ ਰਹਿੰਦੇ ਇੱਥੇ।
ਕਿਹੜਾ ਮਹੱਲਾ?
ਦੋ ਨੰਬਰ ਗੇਟ ਵੱਡੇ ਗੁਰਦੁਆਰੇ ਦਾ, ਉਹ ਗਲੀ 'ਚ ਜਿੰਨੇ ਵੀ ਸਿੱਧੂ ਦਾ ਘਰ ਸਾਡੀ ਆਪਦੀ ਹੈ ਸਾਰਿਆਂ ਦੀ।
ਜ਼ਿਮੀਂਦਾਰ ਪਰਿਵਾਰ ਹੋ ਤੁਸੀਂ?
ਹਾਂਜੀ, ਜੱਟ ਸਿੱਖਾਂ ਜੀ।
ਬਾਬਾ ਤਾਂ ਆ ਗਿਆ ਫਿਰ। ਹੋਰ ਹੁਣ ਕੁੰਡੀ ਪੀਰ ਮਲੇਰਕੋਟਲੇ ਵਾਲੀ ਸਾਈਂ ਸਰਕਾਰ ਦੀ, ਇੱਕ ਕੁੰਡੀ ਜਨਾਨੀ ਦੀ। ਤੀਜਾ ਇੱਕ ਗੱਲ ਤੈਨੂੰ ਪਰਦੇ ਨਾਲ ਪੁੱਛਣੀ ਹੈ, ਮੇਰੇ ਕੋਲੇ ਆ ਜਾ, ਸੰਗਤ ਵਾਲੀ ਬੈਠੀ, ਤੇਰੇ ਪਿੰਡ ਦਾ ਬੰਦਾ ਵੀ ਬੈਠਾ। ਜਗ੍ਹਾ ਛੱਡ ਦੇ ਮਾੜੀ ਜੀ, ਗੱਲ ਪਰਦੇ ਵਾਲੀ ਪਰਦੇ 'ਚ ਕਹਿਣੀ ਚਾਹੀਦੀ ਹੈ। ਜੇ ਹੁਣ ਤੇਰੀ ਕਹਾਣੀ ਆ ਜੇ ਲੋੜ, ਤੇਰਾ ਪਰਿਵਾਰ ਆ ਜੇ ਘਰੇ
ਹਾਂਜੀ ਬਾਬਾ ਜੀ।
ਆ ਜੇ ਚੀਕਾਂ ਮਾਰਦਾ ਆਪਦੀ ਆਪ
ਤੁਹਾਨੂੰ ਬਾਬਾ ਜੀ ਫਿਰ ਤਾਂ
ਹੈ, ਐਂ ਦੀਵਾਨ ਲਾਉਂਗਾ ਬੋਲ।
ਆਪਣੇ ਘਰੇ।
ਤੇ ਹੋਰ ਸਾਡੇ ਘਰੇ
ਅੱਛਾ ਜੀ।
ਹੱਕ ਲੈ ਲਾ, ਸਾਡੇ ਤਾਂ ਭਾਈ ਹਫ਼ਤੇ 'ਚ ਦੋ ਵਾਰੀ ਲੱਗਦਾ ਤੇ ਮੇਰੀ ਬਹੂ ਜਾਂਦੀ ਵੀ ਨਹੀਂ।
ਅੱਛਾ ਜੀ।
ਦੀਵਾਨ ਬਾਬਾ ਜੀ ਮੰਨ ਲਓ ਵੀ ਆਪਾਂ ਪੀਰਾਂ ਨੂੰ ਤਾਂ ਮੰਨਦੇ ਨੇ, ਕੋਈ ਦਿੱਕਤ ਨਹੀਂ ਆ, ਲਵਾ ਸਕਦੇ ਹਾਂ। ਆਪਣੇ ਕਦੇ ਦੀਵਾਨ ਲੱਗਿਆ ਨਹੀਂ।
ਪੀਰ ਇੰਨੇ ਵਿਹਲੇ ਹੀ ਆ ਵੀ ਤੇਰੇ ਮਗਰ ਆ ਜਾਣਗੇ। ਜਿਹੜੇ ਪਤੰਦਰ ਤੋਂ ਮੈਂ ਕੰਮ ਲੈਣਾ ਉਹਦਾ ਤਾਂ ਲਵਾਉਂਗਾ।
ਅੱਛਾ, ਹਾਂ, ਲਵਾ ਲੈਂਦੇ।
ਮੈਂ ਬਾਬਾ ਨੂੰ ਮੰਨਣ ਨੂੰ ਨਹੀਂ ਕਹਿੰਦਾ।
ਹਾਂਜੀ।
ਆਪਾਂ ਬਾਬੇ ਦੀ ਫੋਟੋ ਨਹੀਂ ਲਾਉਂਦੇ ਤੁਹਾਡੇ ਘਰੇ, ਹੋਰ ਦੱਸ।
ਹਾਂਜੀ ਬਾਬਾ ਜੀ।
ਬਿਨਾਂ ਫੋਟੋ ਦੇ ਚੱਕ ਦਿਆਂਗੇ ਕੰਮ।
ਹਾਂਜੀ ਬਾਬਾ ਜੀ।
ਕਿਉਂ ਜੀ? ਫੋਟੋ ਤਾਂ ਅੰਦਰ ਹੈ ਨਾ, ਮਨ ਮੰਦਰ ਤਾਂ ਨਿਵੇਸ਼ ਕਲੰਦਰ।
ਹਾਂਜੀ।
ਪਰ ਸਾਨੂੰ ਮੰਨਣਾ ਪਊਗਾ ਬਈ ਜਿਹੜਾ, ਕਿਉਂ ਜੀ, ਜਿਹੜਾ ਮੈਂ ਟਾਈਮ ਦੇਤਾ ਤੇ ਅੱਠ ਦਿਨ ਮੈਂ ਪੈਣ ਨਹੀਂ ਦੇਣੇ।
ਹਾਂਜੀ ਬਾਬਾ ਜੀ।
ਤੇਰੀ ਬਹੂ ਘਰੇ ਆ ਗਈ, ਮੈਂ ਟਾਈਮ ਹੁਣੇ ਦੇਊਂਗਾ, ਜੇ ਘੰਟਾ ਵੀ ਲੰਘ ਗਿਆ ਤਾਂ ਤੇਰੀ ਕਿਸਮਤ ਨੇ ਕਰਤਾ, ਤੇ ਜੇ ਉਸ ਟਾਈਮ ਤੇ ਆ ਗਈ ਤਾਂ ਮੇਰੇ ਬਾਬੇ ਨੇ ਕਰਤਾ।
ਧੰਨਵਾਦ ਬਾਬਾ।
ਗੱਲ ਸਮਝ ਆ ਗਈ?
ਹਾਂਜੀ।
ਇੰਨੀ ਸੰਗਤ ਸੁਣਦੀ ਹੈ ਵੀ ਜਿਹੜਾ ਟਾਈਮ ਹੁਣ ਮੈਂ ਦੇਤਾ, ਜੇ ਤਾਂ ਉਹਨੇ ਟਾਈਮ ਦੇ ਵਿੱਚ ਘਰ ਤੇ ਤੇਰੀ ਘਰ ਵਾਲੀ ਆ ਗਈ ਫੇਰ ਤਾਂ ਮੇਰੇ ਬਾਬੇ ਨੇ ਕਰਤਾ, ਫਿਰ ਬਾਬਾ ਦੀਵਾਨ ਲੈਣ ਦਾ ਵੀ ਹੱਕਦਾਰ ਹੈ।
ਹਾਂਜੀ। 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 ਹਾਂਜੀ ਬਾਬਾ ਜੀ।
ਜੇ ਆਥਣ ਵੀ ਹੋ ਗਿਆ, ਮੰਨ ਲਾ ਵੀ ਘੰਟਾ ਲੇਟ ਹੋ ਗਿਆ, ਫੇਰ ਸਮਝ ਲਾ ਤੇਰੀ ਕਿਸਮਤ ਨੇ ਕਰਤਾ, ਫਿਰ ਬਾਬੇ ਨੂੰ ਲੈਚੀ ਵੀ ਨਾ ਨਹੀਂ ਬੋਲ।
ਹਾਂਜੀ। ਹਾਂਜੀ ਬਾਬਾ ਜੀ।
ਕਿਉਂ ਪਤਾ ਸੁਣੇ ਬੰਦਾ ਜ਼ਬਾਨ ਵਾਲਾ, ਤੇ ਮੈਂ ਦੀਵਾਨ ਨੂੰ ਅੱਠ ਦਿਨ ਪੈਣ ਨਹੀਂ ਦੇਣੇ, ਤੇ ਮੇਰਾ ਖਰਚਾ ਦੀਵਾਨ ਦਾ ਵੱਧ ਆ ਰਾਜਸਥਾਨ ਦਾ। ਕਿਉਂ ਸੋਨੇ, ਤੇਰੇ ਘਰੇ ਜਾ ਕੇ ਆਇਆ ਬਿਨਾਂ ਦੀਵਾਨ ਤੇ ਦੱਸ ਦੇ ਉਹਨੂੰ। ਛੇਤੀ ਬੋਲ, ਮੈਂ ਬਾਬੇ ਤੋਂ ਪੁੱਛਣਾ।
ਹਾਂਜੀ ਬਾਬਾ ਜੀ, ਕੋਈ ਗੱਲ ਨਹੀਂ, ਆਪਣੀ ਇੰਨੀ ਪਹੁੰਚ ਤਾਂ ਹੈ ਨਹੀਂ, ਆਪਾਂ ਜਿੰਨਾ ਹੋ ਸਕਦਾ ਜ਼ਰੂਰ ਕਰਾਂਗੇ।
ਜਿੰਨਾ ਉਹਦਾ ਤੂੰ ਪੰਜ ਸੌ ਬਣਾ ਦੇ, ਅਗਲਾ ਢੋਲਕੀ ਨਾ ਲੋਟ ਆਵੇ ਮੇਰੇ ਕੋਲੋਂ।
ਨਹੀਂ, ਇੰਨਾ ਨਹੀਂ ਬਾਬਾ ਜੀ।
ਉਦੋਂ ਤੇਲ ਵਾਲੇ ਉਧਰ, ਹੁਣ ਤਾਂ ਭਾਵੇਂ ਟੋਲ ਪਲਾਜ਼ੇ ਵਾਲੇ ਨਹੀਂ ਸਾਹ ਲੈਣ ਦਿੰਦੇ ਰਾਹ ਜਾਂਦੇ।
ਨਹੀਂ ਬਾਬਾ ਜੀ, ਐਂ ਤਾਂ ਐਂ ਨਹੀਂ ਕਹਿ ਰਿਹਾ।
ਤੂੰ ਵਪਾਰੀ ਹੈ
ਨਹੀਂ, ਮੈਂ
ਹੈ
ਇੱਕ
ਪਸ਼ੂਆਂ ਦਾ ਵਪਾਰੀ ਤੇ ਨਹੀਂ ਤੈਨੂੰ ਉਸ ਪਾਸਾ ਸਮਝਾ ਦਿੰਦਾ ਬਾਪੂ।
ਨਹੀਂ ਬਾਬਾ ਜੀ, ਘਰੇ ਆ ਜਾ ਮੈਂ ਲਵਾ। ਮੈਂ ਤਾਂ ਐਂ ਹੋਇਆ ਖੜਾ ਵੀ ਜਾਂ ਤਾਂ ਮੈਂ ਮਰ ਹੀ ਜਾਵਾਂ,
ਮਰਨ ਮਰਨ ਦੀ ਲੋੜ ਸੀਗੀ।
ਇੰਨੀ ਟੈਨਸ਼ਨ ਹੋਈ ਖੜੀ ਦਿਮਾਗ।
ਦੇਖੋ ਤੈਨੂੰ ਤਾਂ ਐਂ ਲੱਗਦਾ ਤੇ ਬਾਬੇ ਦੇ ਚੌਵੀ ਘੰਟੇ ਖੱਫਣ ਸਰਾਣੇ ਹੁੰਦਾ। ਇਹ ਫਕੀਰੀ ਕਰਨੀ ਸੌਖੀ ਨਹੀਂ ਬਾਈ। ਜਿਹੜੇ ਤਨੋਂ ਮਨੋਂ ਕਰਦੇ ਆ, ਜਿਹੜੇ ਭੂਤਾਂ ਨੂੰ ਜੱਫੇ ਪਾਉਂਦੇ ਆ ਜਾ ਕੇ। ਤੂੰ ਆਪਦੀ ਕਹਾਣੀ ਦੱਸ, ਤੂੰ ਉਹਨੂੰ ਪੁੱਛ ਉਹਦੀ ਕਹਾਣੀ, ਫੜਾ ਉਹਨੂੰ ਮੈਕ, ਪੁੱਛ ਉਹਨੂੰ, ਫੜੀ ਮੈਕ ਮਾੜਾ ਜਿਹਾ।
ਉਹਦੀ ਕਹਾਣੀ ਸਾਰੀ ਪਤਾ ਨਹੀਂ।
ਨਹੀਂ ਹੁਣ ਜਿਹੜੀ ਹੁਣ ਹੋਈ ਉਹ ਨਹੀਂ ਤੈਨੂੰ ਪਤਾ। ਕੋਈ ਵਡਿਆਈ ਨਹੀਂ ਇਹ, ਮੈਂ ਆਪਦੀ ਪ੍ਰਸ਼ੰਸਾ ਕਰਾਉਣਾ ਉਹ ਨਹੀਂ ਹੈਗਾ, ਪਰ ਮੈਂ ਦੱਸਦਾ ਵੀ ਫਕੀਰ ਦਾ ਖੱਫਣ ਹਮੇਸ਼ਾ ਸਰਾਣੇ ਹੁੰਦਾ। ਪ੍ਰੋਬਲਮ ਸੀਗੀ ਨਾ
ਬਿਲਕੁਲ ਹੈ ਬਾਬਾ ਜੀ, ਚੀਜ਼ ਲੱਗੀ ਪਈ ਸੀ, ਰੋਕੀ ਹੈ ਤੁਸੀਂ।
ਹੈ ਇੱਥੋਂ ਬੈਠੇ ਰੋਕੀ ਨਾ ਵੀ ਤੈਨੂੰ ਨਹੀਂ ਹੁੰਦਾ, ਤੇ ਆਪਾਂ ਨੂੰ ਬਾਬੇ ਦੀ ਸਹੁੰ, ਬਾਪੂ ਨਾਲ ਮੇਰੀ ਗੱਲ ਹੁੰਦੀ ਹੈ, ਮੇਰਾ ਗਾਹ ਪਤਾ,
ਹਾਂ ਬਿਲਕੁਲ ਜੀ, ਹਾਂਜੀ ਜੀ। ਉਦੋਂ ਦਾ ਮੈਂ ਠੀਕ ਹਾਂ।
ਪਰ ਮੈਂ ਨਹੀਂ ਨਾ ਠੀਕ। ਐਦੂ ਪਹਿਲਾਂ ਚੌਦਾਂ ਹਜ਼ਾਰ ਰੁਪਇਆ ਇਕੱਲੇ ਟੈਸਟਾਂ 'ਚ ਲਾਤਾ, ਆਉਂਦਾ ਵੀ ਕੁਛ ਨਹੀਂ।
ਪਾਣੀ ਵਾਲਾ, ਪਾਣੀ ਵਾਲਾ ਜੀ।
ਪਾਣੀ, ਇਹ ਪਾਣੀ ਵਾਲਾ ਹੈ ਜੀ। ਅੱਜ ਤੋਂ ਬਾਅਦ ਨਾ ਤੈਨੂੰ ਦਿਸੇ ਨਾ ਮੈਨੂੰ ਦਿਸੇ, ਕਿਉਂਕਿ ਤੂੰ ਮੈਨੂੰ ਪੈਸੇ ਦੇ ਤੜਕੇ ਆਪਾਂ ਸੁੱਖ ਲਾ ਦੇਣੀ, ਬੱਕਰੇ ਦੇ ਪੈਸੇ ਆ ਗਏ ਜੀ ਆਪਣੇ ਕੋਲੇ। ਠੀਕ ਹੈ, ਇਹ ਸੱਚ ਆ, ਪੁੱਛ ਲਾ ਵੀ ਕਹਿਤਾ ਅੱਜ ਤੋਂ ਬਾਅਦ ਤੈਨੂੰ ਨਹੀਂ ਕੁਛ ਦਿਸਦਾ ਹੈ।
ਨਹੀਂ ਦੇਖਿਆ ਉਹ ਤੋਂ ਬਾਅਦ। ਨਹੀਂ ਦਿਸਿਆ।
ਤੇ ਸੱਚੀ ਮੁੱਚੀ ਮੇਰਾ ਉਹਦੇ ਦਾ ਗਾਹ ਪਾਇਆ ਵਾ, ਕਿਉਂਕਿ ਜਦੋਂ ਚੀਜ਼ ਨੂੰ ਸਿੱਧਾ ਜੱਫਾ ਪਾਉਣਾ ਵੀ ਆ ਜਾ ਮੇਰੇ ਤੇ ਲੱਗ ਜਾ, ਐਂ ਪੱਟੀ ਜਾਂਦੀ ਚੀਜ਼। ਇਹ ਡਰ ਕੇ ਫਕੀਰੀ ਨਹੀਂ ਹੁੰਦੀ ਗੀ, ਨਾ ਡਰ ਕੇ ਚੇ ਫਕੀਰੀ ਦੇ ਡਰ ਕੇ ਹੋ ਜਾਂਦੀ, ਚੇਲ ਭੁਲਾਣੇ ਡਰ ਕੇ ਹੁੰਦਾ।
ਬਿਲਕੁਲ।
ਇਹ ਤਾਂ ਕਹਿਣਾ ਪੈਂਦਾ ਵੀ ਇੱਧਰੋਂ ਆ ਜਾ ਤੇ ਮੇਰੇ ਤੇ ਚੜ ਜਾ ਕੇ, ਇਹਨੂੰ ਛੱਡ ਇੱਕ ਵਾਰੀ, ਮੈਂ ਆਪਦੇ ਨਾਲ ਵੇਖੂੰ ਕਿਵੇਂ ਨਿਬੜਦੀ ਆ। ਗੱਲ ਸਮਝ ਆ ਗਈ? ਆ ਤੇਰੇ ਮੂੰਹ ਤੇ ਆ। ਤੇ ਜੇ ਮਿੱਤਰਾ ਇੱਕ ਗੱਲ ਸੁਣ ਲੈ ਮੇਰੀ, ਜੇ ਮੇਰਾ ਦੀਵਾਨ ਮੁੱਕਰ ਗਿਆ ਫੇਰ ਗਈ ਤੇ ਫੇਰ ਮੁੜਨੀ ਵੀ ਨਹੀਂ ਕਿਸੇ ਤੋਂ, ਫਿਰ ਮੇਰਾ ਚੈਲੰਜ ਆ ਰਾਜਸਥਾਨ ਦਾ ਹਰਾ ਬਾਬਾ ਗਾਦੀ, ਫਿਰ ਫਿਰ ਆਊਗੀ ਛੱਬੀ ਤੇ ਜਾਊਗੀ ਬਵੰਜਾ ਤੇ। ਮਨਜ਼ੂਰ ਹੈ? ਲਾ ਦਿਓ ਪਹਿਰਾ ਜੀ, ਆ ਗਈ ਉਹ ਤਾਂ।
ਅੱਖੀਆਂ ਲੜ ਗਈਆਂ, ਡੁੱਬਦੀ ਤਰ ਗਈਆਂ। ਅੱਖੀਆਂ ਡਰ ਗਈਆਂ,
ਡੁੱਬਦੀ ਤਰ ਗਈ ਅੱਖੀਆਂ।
ਹੋ ਜੇ ਹੋਣਾ।
ਮੈਂ ਯਾਰ ਯਾਰ ਕਹਿਣਾ, ਮੈਂ ਨਾਲ ਨਾਲ ਰਹਿਣਾ, ਪਿਆਰ ਪਿਆਰ ਕਹਿਣਾ ਸਦਾ।
ਮੈਂ ਯਾਰ ਯਾਰ ਕਹਿਣਾ, ਉਹਦੇ ਨਾਲ ਨਾਲ ਰਹਿਣਾ ਸਦਾ।
ਅੱਜ ਕੀ ਵਾਰ ਹੈ? ਅੱਜ ਵੀਰਵਾਰ ਹੈ। ਜਾਓ ਉਹਦੇ ਵੀਰਵਾਰ ਨੂੰ ਦੋਵੇਂ ਇਕੱਠੇ ਹੋਵੋਗੇ ਤੇ ਪਹਿਲਾਂ ਪਹਿਲਾਂ ਆ ਜਾਊਗੀ।
ਬੋਲੋ ਸੱਚੇ ਦਰਬਾਰ ਕੀ।
ਕੋਈ ਸਹੁਰਿਆਂ ਨਾਲ ਕਰਾਰ
ਐਤਵਾਰ ਦਾ ਜੀ, ਐਤਵਾਰ ਨੂੰ ਸੱਦਿਆ ਸਾਨੂੰ।
ਤੁਹਾਨੂੰ ਸੱਦਿਆ? ਐਤਵਾਰ ਨੂੰ ਤਾਂ ਨਹੀਂ ਆਉਂਦੀ, ਤੇ ਮੰਗਲਵਾਰ ਨੂੰ ਜਨਾਨੀ ਤੇਰੀ ਤੇਰੇ ਘਰੇ ਹੋਊਗੀ। ਜੇ ਤਾਂ ਮੰਗਲਵਾਰ ਨੂੰ ਆ ਗਈ ਤਾਂ ਮੇਰੇ ਬਾਬੇ ਨੇ ਲਿਆਂਦੀ, ਤੇ ਜੇ ਬੁੱਧਵਾਰ ਨੂੰ ਆ ਗਈ ਤਾਂ ਤੇਰੀ ਕਿਸਮਤ ਨੇ ਲਿਆਂਦੀ। ਕਿਉਂ ਭਾਈ? ਆਹ ਬੁੱਧਵਾਰ ਮੰਗਲਵਾਰ ਤੇਰੀ ਜਨਾਨੀ ਘਰੇ, ਤੇ ਆਉਂਦਾ ਬੁੱਧਵਾਰ ਮੇਰਾ ਦੀਵਾਨ ਦਾ ਬੰਦਾ। ਬੁੱਧਵਾਰ, ਵੀਰਵਾਰ ਤੇ ਸ਼ੁੱਕਰਵਾਰ ਤੇਰੇ ਘਰੇ ਮੇਰੀ ਢੋਲਕੀ ਖੜਕਣੀ ਚਾਹੀਦੀ ਹੈ। ਮਨਜ਼ੂਰ ਹੈ? ਪੱਕੀ ਗੱਲ ਹੈ? ਕਸ ਲਾ ਮੰਜੇ ਦਵਣ ਫਿਰ। ਹਾਂਜੀ ਕਹੋ।
ਹੱਕ ਲਾ।
ਉਹਦੇ ਕੋਠੇ ਤੇ ਛੱਡਦੀ ਜਾ ਕੇ ਤੇ ਹੋਰ ਸਾਡੇ ਤੇ ਤੇ ਜਿੱਦੇ ਆ ਗਈ ਉਹਤੇ ਚੋਰੀ ਚੜਨਾ ਉਹਦੇ ਕੋਲੋਂ। ਕਹਿੰਦੀ ਮੈਂ ਕੋਠੇ ਤੇ ਵੇਖ ਆਵਾਂ ਕੀ ਪਿਆ, ਟੋਫੀਆਂ ਚੱਕ ਕੇ ਲੈ ਆਈ, ਦੋ ਹੀ ਲਿਆਉਣੀਆਂ, ਤਿੰਨ ਫੇਰ ਪਈਆਂ ਰਹਿਣ ਦੀ ਤਾਂ ਹੀ ਓਏ ਮੈਂ ਲਾਉਂਗਾ ਆਪ ਆ ਕੇ। ਇੱਕ ਉਹਨੂੰ ਖਵਾ ਦੀ, ਇੱਕ ਆਪ ਆ ਖਾ ਲਈ, ਜੇ ਸਾਰੀ ਉਮਰ ਹਿੱਲ ਜੇ ਜੋ ਮਰਜ਼ੀ ਕਰ ਲਈ ਮੇਰੇ ਨਾਲ। ਹੈ ਪੱਕੀ ਗੱਲ ਹੈ, ਤੂੰ ਵੀ ਖਾ ਲੈਣੀ ਦੋ, ਆਪਦਾ ਵੀ ਕੰਮ ਸੈੱਟ ਰੱਖ ਜਾਣਾ ਨਾਲ ਨਾਲ ਨਾ ਵੀ ਸਾਡਾ ਤਾਂ ਘਰੇ ਸੁਭਾਅ ਆਏ ਆ ਸਾਰਾ ਹਨਾ। ਬਾਬਾ ਕਰਮ ਕਰੇ ਹਨਾ, ਹੱਸਦੇ ਖੇਡਦੇ ਰਹੀਏ ਸਾਰੇ। ਲੈ ਇੱਕ ਹਫ਼ਤੇ ਦੇ ਵਿੱਚ ਤੇਰੀਆਂ ਟੈਨਸ਼ਨਾਂ ਚੱਕੀਆਂ ਗਈਆਂ, ਤੇ ਪਰ ਬੰਦਾ ਤੂੰ ਵੀ ਬਣ ਕੇ ਰਹਿਣਾ। ਹਾਂ ਐਂ ਜੇ ਤੂੰ ਵੀ ਕਰਦਾ, ਸ਼ਾਂਤ ਰਹਿਣਾ ਮੇਰਾ ਪੁੱਤ, ਚੰਗਾ ਹੈ। ਜੇ ਕੰਧ ਪਤਾ ਕਰੜੀ ਆ ਤਾਂ ਜ਼ਰੂਰੀ ਤੇ ਵੀ ਸਿਰ ਮਾਰਨਾ ਹੀ ਮਾਰਨਾ ਹੈ, ਮਾੜਾ ਪਾਸਾ ਮਾਰ ਕੇ ਲੰਘ ਜੂ ਐ। ਕਿਉਂ ਜੀ? ਜਦੋਂ ਪਤਾ ਵੀ ਇਹ ਕਿੱਲ ਮੁੜਦਾ ਹੀ ਨਹੀਂ ਵੀ ਖੁੱਬੂਗਾ, ਚੁੱਪ ਕਰਕੇ ਤਾਂ ਪਾਸਾ ਵੱਟ ਲਓ ਹੈ। ਤੇ ਜੇ ਨਹੀਂ ਤਾਂ ਫਿਰ ਤਿੰਨ ਕੁ ਮਹੀਨੇ ਉਹਨਾਂ ਨਾਲ ਆ ਜਾ, ਫਿਰ ਸਮਝ ਫਿਰ ਫੇਰ ਨਹੀਂ ਬੋਲਦਾ। ਠੀਕ ਹੈ, ਜਾਂ ਕੰਮ ਹੋ ਗਿਆ ਪੌਂ ਬਾਰਾਂ ਪੱਚੀ, ਆਉਂਦੇ ਬੁੱਧਵਾਰ ਤੋਂ ਪਹਿਲਾਂ ਪਹਿਲਾਂ ਤੇਰੀ ਜਨਾਨੀ ਤੇਰੇ ਘਰੇ ਹੋਊਗੀ ਤੇ ਘਰ ਦਾ ਇਲਾਜ ਮੈਨੂੰ ਕਰਨਾ ਪਊਗਾ। ਦੀਵਾਨ ਜਿਹੜਾ ਮੈਂ ਦੱਸਿਆ ਤੈਨੂੰ, ਇਹ ਘਰ ਦੇ ਇਲਾਜ ਦਾ ਦੱਸਿਆ, ਤੇਰੀ ਬਹੂ ਆਉਂਦਾ ਨਹੀਂ, ਤੇਰੇ ਘਰੇ ਆਉਂਗਾ, ਇਲਾਜ ਕਰਕੇ ਦੀਵਾਨ ਲਾਉਂਗਾ। ਮਨਜ਼ੂਰ ਹੈ ਨਾ? ਹਾਂ, ਤੇਰੇ ਕੋਲੇ ਹੈਗੇ ਆ ਪੰਜ ਦਿਨ, ਮੇਰੇ ਕੋਲੇ ਪੰਜ ਦਿਨ ਆ, ਤੇਰੇ ਕੋਲੇ ਪੰਦਰਾਂ ਦਿਨ ਆ। ਠੀਕ ਹੈ, ਮਨਜ਼ੂਰ ਹੈ? ਹੈਂ, ਤੇ ਹੁਣ ਉਹਨੂੰ ਮੱਥਾ ਟੇਕਦੇ, ਕਿੰਨਾ ਟੇਕੇਗਾ ਬਹੁਤੇ ਚਾਅ ਚ? ਕਿੰਨਾ? ਚੱਲ ਟੇਕਦੇ ਯਾਰ ਬਹੁਤ।